ਓ ਵਾਓ, ਕਿੰਨਾ ਸ਼ਾਨਦਾਰ ਦਰਖਤ ਹੈ। ਅਸੀਂ ਪਹੁੰਚ ਗਏ ਕਿਸੇ ਪਿੰਡ ਨਣਦ ਦੇ ਘਰ। ਕਿੰਨਾ ਪੁਰਾਣਾ ਹੈ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ।
ਠੀਕ ਆ, ਵਧੀਆ।
ਹਾਂ, ਠੀਕ ਠਾਕ ਹੈ।
ਤੁਸੀਂ ਇੱਥੇ ਬੈਠੇ ਹੋ?
ਮੈਂ ਉਂਝ ਬੈਠ ਬੁਗੇ ਉਰੇ ਨਿਆਣੇ ਖੇਡਦੇ ਤੇ।
ਅੱਛਾ ਅੱਛਾ ਅੱਛਾ, ਵਾਹ, ਬਹੁਤ ਸੋਹਣਾ ਹੈ।
ਇਹਨਾਂ ਦੇ ਘਰੇ ਜਾਣਾ ਹੈ?
ਅਸੀਂ ਆਏ ਹਾਂ ਜੀ ਰਹਿਣ ਵਾਸਤੇ ਇੱਧਰ। ਇੱਧਰ ਕਿਹਨਾਂ ਦਾ ਘਰ ਹੈ?
ਸੁਰਿੰਦਰ ਕਾ।
ਹਾਂਜੀ ਹਾਂਜੀ, ਭਾਜੀ ਕੇ।
ਅੱਛਾ ਅੱਛਾ। ਅੱਛਾ।
ਮੈਂ ਕਿਹਾ ਵੀਡੀਓ ਬਣਾ ਲਾਂ, ਬਹੁਤ ਸੋਹਣਾ ਹੈ।
ਹਾਂ, ਨਾ ਬਣਾਉਣੀ ਚਾਹੀਦੀ ਹੈ।
ਦੇਖੋ ਕਿੰਨੀ ਸੋਹਣਾ ਪੁਰਾਣਾ ਇਹ ਦਰਵਾਜ਼ਾ ਹੁੰਦਾ ਸੀ।
ਹਾਂ। ਹਾਂ, ਦਰਵਾਜ਼ਾ।
ਅੱਛਾ,
ਛੱਤ ਪਾਉਣੀ ਹੈ ਤੇ ਹੁਣ।
ਨਾ ਪਾਓ, ਇਦਾਂ ਹੀ ਰੱਖ ਲਓ। ਪੁਰਾਣੀ ਚੀਜ਼ਾਂ ਕਿੱਥੇ ਮਿਲਦੀਆਂ ਨੇ, ਹਨਾ?